ਸਾਉਣ ਦੇ ਮਹੀਨੇ ਵਿੱਚ ਮਿੱਠੀਆਂ ਚੀਜ਼ਾਂ ਘਰ ਵਿੱਚ ਆਮ ਹੀ ਬਣਦੀਆਂ ਨੇ, ਖੀਰ, ਪੂੜੇ, ਗੁਲਗੁਲੇ। ਪਰ ਅੱਜ ਆਪਾਂ ਬਹੁਤ ਹੀ ਜ਼ਿਆਦਾ ਮਜ਼ੇਦਾਰ ਜੀ ਮਿੱਠੀ ਪੂਰੀ ਤਿਆਰ ਕਰਾਂਗੇ। ਜਿਨ੍ਹਾਂ ਤੋਂ ਪੂੜੇ ਨਹੀਂ ਬਣਦੇ ਜਾਂ ਪੂੜੇ ਬਣਨ ਤੇ ਜ਼ਿਆਦਾ ਟਾਈਮ ਲੱਗਦਾ ਤਾਂ ਇਹ ਪੂਰੀ ਬਣਾ ਲਓ। ਇਹਨੂੰ ਤੁਸੀਂ ਅਚਾਰ ਨਾਲ ਵੀ ਖਾ ਸਕਦੇ ਹੋ, ਖੀਰ ਨਾਲ ਵੀ ਖਾ ਸਕਦੇ ਹੋ, ਗੁੜ ਵਾਲੇ ਚਾਵਲਾਂ ਨਾਲ ਵੀ ਖਾ ਸਕਦੇ ਹੋ। ਇੰਨੀ ਜ਼ਿਆਦਾ ਮਜ਼ੇਦਾਰ ਹੈ ਕਿ ਹਰੇਕ ਚੀਜ਼ ਨਾਲ ਇਹ ਮੈਚ ਹੋ ਜਾਂਦੀ ਹੈ। ਬਹੁਤ ਜ਼ਿਆਦਾ ਟੇਸਟੀ ਜੀ ਪੂਰੀ। ਅਕਸਰ ਹੀ ਜਦੋਂ ਲੋਕ ਯਾਤਰਾ ਤੇ ਜਾਂਦੇ ਆ ਤਾਂ ਇਹਨੂੰ ਬਣਾ ਕੇ ਲੈ ਕੇ ਜਾਂਦੇ ਆ, ਨਾਲ ਅਚਾਰ ਵਗੈਰਾ ਲੈ ਜਾਂਦੇ ਆ। ਲੰਬੇ ਸਮੇਂ ਦੇ ਸਫ਼ਰ ਵਿੱਚ ਬਹੁਤ ਵਧੀਆ ਰਹਿੰਦੀਆਂ ਨੇ। ਤੇ ਆਪਾਂ ਲਿਆ ਜੀ ਇਹਦੇ ਲਈ ਗੁੜ, ਇੱਕ ਕੌਲਾ ਆਪਾਂ ਗੁੜ ਦਾ ਲਿਆ, ਜਾਣੀ ਕਿ ਤੁਸੀਂ ਜਿੰਨਾ ਵੀ ਗੁੜ ਲੈਣਾ ਉਸ ਤੋਂ ਦੁੱਗਣਾ ਇਹਦੇ ਵਿੱਚ ਆਟਾ ਵਰਤਣਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਦੋ ਗਲਾਸ ਪਾਣੀ ਵਿੱਚ ਆਪਾਂ ਗੁੜ ਭਿਉਂਤਾ। ਗੁੜ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਲਿਆ ਸੀ ਕਿਉਂਕਿ ਆਪਾਂ ਬਾਅਦ ਵਿੱਚ ਚਾਵਲ ਵੀ ਤਿਆਰ ਕਰਨੇ ਸੀ। ਦੋ ਤਿੰਨ ਘੰਟਿਆਂ ਲਈ ਗੁੜ ਨੂੰ ਭਿਉਂ ਕੇ ਰੱਖਤਾ, ਫਿਰ ਛਾਨਣੀ ਰਾਹੀਂ ਛਾਣ ਲਿਓ ਤੇ ਬਚੇ ਹੋਏ ਗੁੜ ਨੂੰ ਵੀ ਆਪਾਂ ਗਰਮ ਕਰਕੇ ਚੰਗੀ ਤਰ੍ਹਾਂ ਵਿੱਚ ਮੈਲਟ ਕਰ ਲਿਆ। ਉਸ ਤੋਂ ਬਾਅਦ ਇਸ ਤੋਂ ਦੁੱਗਣਾ ਲਿਆ ਆਪਾਂ ਆਟਾ, ਜਾਣੀ ਕਿ ਇੱਕ ਕੌਲਾ ਆਪਾਂ ਗੁੜ ਦਾ ਭਿਉਂਤਾ ਸੀ, ਆਪਾਂ ਇਹਦੇ ਵਿੱਚ ਦੋ ਕੌਲੇ ਆਟੇ ਦੇ ਲਏ ਆ, ਥੋੜ੍ਹਾ ਜਿਹਾ ਘੱਟ ਲਿਆ ਕਿਉਂਕਿ ਆਪਾਂ ਗੁੜ ਵਾਲਾ ਪਾਣੀ ਬਚਾਉਣਾ ਸੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਦੋ ਚਮਚ ਲਵਾਂਗੇ ਸੌਂਫ ਦੇ। ਸੌਂਫ ਨੂੰ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ ਜਾਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਸੌਂਫ ਦੇ ਵਿੱਚ ਥੋੜ੍ਹਾ ਜਿਹਾ ਆਟਾ ਮਿਕਸ ਹੋ ਗਿਆ ਸੀ, ਚਲੋ ਕੋਈ ਨਾ, ਆਪਾਂ ਆਟੇ ਵਿੱਚ ਹੀ ਪਾਉਣੀ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ, ਕੋਈ ਇਹਦੇ ਵਿੱਚ ਮੋਣ ਵਗੈਰਾ ਨਹੀਂ ਪਾਉਣਾ, ਸਿੰਪਲ ਤਰੀਕੇ ਨਾਲ ਆਟਾ ਗੁੰਨਣਾ। ਆਟਾ ਕਿਵੇਂ ਗੁੰਨਣਾ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਆਟੇ ਨੂੰ ਸਖਤ ਬਿਲਕੁਲ ਨਹੀਂ ਗੁੰਨਣਾ, ਖੁੱਲ੍ਹਾ ਜਿਹਾ ਗੁੜ ਦਾ ਪਾਣੀ ਪਾਇਓ, ਲਗਾਤਾਰ ਹੀ ਆਟਾ ਮਿਕਸ ਕਰਦੇ ਰਹੋ। ਜਿਵੇਂ ਤੁਸੀਂ ਰੂਟੀਨ ਵਿੱਚ ਆਟਾ ਗੁੰਨਦੇ ਹੋ ਉਸ ਤੋਂ ਵੀ ਇਹ ਸੌਫਟ ਗੁੰਨਣਾ, ਮਤਲਬ ਸਖਤ ਨਹੀਂ ਗੁੰਨਣਾ। ਜਦੋਂ ਹੀ ਆਪਾਂ ਇਹਨੂੰ ਦਸ ਵੀਹ ਮਿੰਟ ਲਈ ਰੈਸਟ ਤੇ ਰੱਖਾਂਗੇ ਤਾਂ ਇਹ ਮਿੱਠਾ ਹੋਣ ਕਰਕੇ ਜ਼ਿਆਦਾ ਸਖਤ ਹੋ ਜਾਊਗਾ। ਇਸ ਕਰਕੇ ਸੌਫਟ ਜਿਹੇ ਤਰੀਕੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਗੁੰਨਦੇ ਜਾਣਾ, ਥੋੜ੍ਹਾ ਥੋੜ੍ਹਾ ਗੁੜ ਵਾਲਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਗੁੰਨਣਾ। ਜਿੰਨਾ ਹੀ ਮਸਲ ਮਸਲ ਕੇ ਗੁੰਨੋਗੇ ਆਟਾ ਸੌਫਟ ਹੋਊਗਾ ਤੇ ਪੂਰੀਆਂ ਓਨੀਆਂ ਹੀ ਜ਼ਿਆਦਾ ਮਜ਼ੇਦਾਰ ਬਣਨਗੀਆਂ। ਤੇ ਇਹ ਪੂਰੀਆਂ ਜਿਹੜੀਆਂ ਚੰਗੀ ਤਰ੍ਹਾਂ ਤੁਸੀਂ ਕੱਪੜੇ ਵਿੱਚ ਢੱਕ ਕੇ ਰੱਖੋਗੇ ਤਾਂ ਤਿੰਨ ਚਾਰ ਦਿਨਾਂ ਤੱਕ ਇਸੇ ਤਰ੍ਹਾਂ ਹੀ ਪਈਆਂ ਰਹਿਣਗੀਆਂ, ਇੰਨੀਆਂ ਹੀ ਸੌਫਟ ਰਹਿਣਗੀਆਂ। ਸ਼ੁਰੂ ਤੋਂ ਹੀ ਆਪਾਂ ਘਰ ਵਿੱਚ ਇਹ ਪੂਰੀਆਂ ਬਣਾਉਂਦੇ ਹੀ ਰਹਿੰਦੇ ਹਾਂ। ਜਦ ਵੀ ਕੋਈ ਘਰ ਤੋਂ ਬਾਹਰ ਜਾਂਦਾ ਹੈਗਾ ਤਾਂ ਆਪਾਂ ਉਹਨੂੰ ਇਸ ਨਾਲ ਤਿਆਰ ਕਰਕੇ ਦਿੰਦੇ ਹਾਂ, ਸਫ਼ਰ ਵਿੱਚ ਬੜੀਆਂ ਹੀ ਵਧੀਆ ਰਹਿੰਦੀਆਂ ਨੇ। ਆਟੇ ਨੂੰ ਆਪਾਂ ਤਿਆਰ ਕਰ ਲਿਆ ਤੇ ਇਹਦੇ ਉੱਪਰ ਹਲਕਾ ਜਿਹਾ ਗੁੜ ਵਾਲਾ ਪਾਣੀ ਲਗਾ ਕੇ ਕੱਪੜੇ ਨਾਲ ਢੱਕਤਾ, ਵੀਹ ਕੁ ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਇਹ ਜਿਹੜੀਆਂ ਪੂਰੀਆਂ ਸਰ੍ਹੋਂ ਦੇ ਤੇਲ ਵਿੱਚ ਹੀ ਤਿਆਰ ਹੋਣਗੀਆਂ, ਜਾਂ ਤੁਸੀਂ ਇਹਨੂੰ ਘਿਓ ਵਿੱਚ ਬਣਾ ਸਕਦੇ ਹੋ, ਪਰ ਰਿਫਾਈਨਡ ਵਗੈਰਾ ਬਿਲਕੁਲ ਨਾ ਵਰਤਿਓ, ਜ਼ਿਆਦਾਤਰ ਇਹ ਤੇਲ ਵਿੱਚ ਹੀ ਜ਼ਿਆਦਾ ਮਜ਼ੇਦਾਰ ਬਣਦੀਆਂ ਨੇ। ਤੇਲ ਆਪਣਾ ਗਰਮ ਹੋ ਚੁੱਕਿਆ ਸੀ, ਥੋੜ੍ਹਾ ਜਿਹਾ ਤੇਲ ਆਪਾਂ ਕੌਲੀ ਵਿੱਚ ਅਲੱਗ ਕੱਢ ਲਿਆ। ਇਹਦੀ ਚੰਗੀ ਤਰ੍ਹਾਂ ਤੁਸੀਂ ਮੁੱਕੀ ਦੇ ਲਿਓ, ਥੋੜ੍ਹਾ ਜਿਹਾ ਪਾਣੀ ਲਗਾ ਲਿਓ, ਚਾਹੇ ਤੇਲ ਦੀ ਮੁੱਕੀ ਦੇ ਲਿਓ, ਤੁਹਾਡੀ ਆਪਣੀ ਮਰਜ਼ੀ ਹੈ। ਇਹਨੂੰ ਵਧੀਆ ਤਰੀਕੇ ਨਾਲ ਤਿਆਰ ਕਰਕੇ ਆਪਾਂ ਸਾਈਡ ਤੇ ਲਗਾ ਲਿਆ। ਬਹੁਤ ਹੀ ਸੌਫਟ ਜਿਹਾ ਆਪਣਾ ਇਹ ਡੋ ਤਿਆਰ ਹੋਇਆ ਹੈਗਾ, ਬਿਲਕੁਲ ਸਖਤ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਛੋਟੇ ਛੋਟੇ ਜਿਹੇ ਪੇੜੇ ਕਰ ਲਾਂਗੇ।
ਮੋਣ ਵਗੈਰਾ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਕਿਉਂਕਿ ਆਪਾਂ ਇਹਨੂੰ ਸਖਤ ਨਹੀਂ ਬਣਾਉਣਾ, ਸੌਫਟ ਬਣਾਉਣੀ ਹੈ। ਕਿਉਂਕਿ ਜਿਹੜੀ ਵੀ ਚੀਜ਼ ਸਖਤ ਹੋਵੇ, ਖਸਤਾ ਹੋਵੇ, ਉਹਦੇ ਵਿੱਚ ਆਪਾਂ ਮੋਣ ਪਾਈਦਾ। ਸਿੰਪਲ ਜਿਹਾ ਤਰੀਕਾ। ਬਾਕੀ ਜਿਹਨੂੰ ਇਲਾਇਚੀ ਦਾ ਪਾਊਡਰ ਵਧੀਆ ਲੱਗਦਾ ਹੋਵੇ ਉਹ ਪਾ ਲਿਓ। ਨਾਰੀਅਲ ਵਗੈਰਾ ਕੱਟ ਕੇ ਬਿਲਕੁਲ ਨਾ ਪਾਇਓ, ਕਿਉਂਕਿ ਪੂਰੀਆਂ ਚੰਗੀ ਤਰ੍ਹਾਂ ਨਹੀਂ ਫੁੱਲਣੀਆਂ। ਬਾਕੀ ਜਦੋਂ ਤੇਲ ਵਿੱਚ ਇਹ ਜਾਣਗੀਆਂ ਤਾਂ ਨਾਰੀਅਲ ਵਗੈਰਾ ਜਿਹੜਾ ਉਹ ਮੱਚ ਜਾਊਗਾ, ਤਾਂ ਉਹਦਾ ਟੇਸਟ ਵਧੀਆ ਨਹੀਂ ਆਉਣਾ। ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਆਪਾਂ ਬੇਲ ਲਾਂਗੇ। ਬੇਲਣ ਤੋਂ ਪਹਿਲਾਂ ਤੁਸੀਂ ਚਕਲੇ ਉੱਪਰ ਵੀ ਤੇਲ ਲਗਾ ਲਿਓ ਤੇ ਬੇਲਣੇ ਉੱਪਰ ਵੀ ਚੰਗੀ ਤਰ੍ਹਾਂ ਤੇਲ ਲਗਾ ਲਿਓ, ਤਾਂ ਕਿ ਇਹ ਦੋਨੇ ਚੀਜ਼ਾਂ ਜਿਹੜੀਆਂ ਕੂਲੀਆਂ ਹੋ ਜਾਣ, ਇਹ ਆਪਣੇ ਆਪ ਹੀ ਬੇਲਦੀਆਂ ਜਾਣ। ਛੇ ਸੱਤ ਪੂਰੀਆਂ ਇੱਕੋ ਟਾਈਮ ਵਿੱਚ ਤਿਆਰ ਕਰਕੇ ਸਾਈਡ ਤੇ ਰੱਖ ਲਿਓ ਤੇ ਤੇਲ ਜਦੋਂ ਹੀ ਫੁੱਲ ਗਰਮ ਹੋ ਗਿਆ ਤਾਂ ਤੁਸੀਂ ਝਟਪਟ ਇਹਨਾਂ ਨੂੰ ਫਰਾਈ ਕਰ ਲਿਓ। ਗੈਸ ਦੀ ਫਲੇਮ ਤੁਸੀਂ ਫੁੱਲ ਹੀ ਰੱਖਣੀ ਹੈ, ਇਹਨੂੰ ਫੁੱਲ ਤੇਲ ਵਿੱਚ ਤੁਸੀਂ ਪਕਾਉਣਾ, ਉਲਟ ਪਲਟ ਕਰਦੇ ਰਹੋ। ਇੱਕ ਪੂਰੀ ਨੂੰ ਬਣਨ ਤੇ ਇੱਕ ਤੋਂ ਡੇਢ ਮਿੰਟ ਆਰਾਮ ਨਾਲ ਲੱਗ ਜੂਗਾ। ਇਸ ਤਰੀਕੇ ਨਾਲ ਛਾਨਣੀ ਰਾਹੀਂ ਤੁਸੀਂ ਇਹਨੂੰ ਦਬਾ ਦਬਾ ਕੇ ਪਕਾਇਓ ਤਾਂ ਕਿ ਚੰਗੀ ਤਰ੍ਹਾਂ ਫੁੱਲ ਕੇ ਇਹ ਤਿਆਰ ਹੋ ਜਾਣ। ਹਰੇਕ ਪੂਰੀ ਫੁੱਲੂਗੀ। ਜੇ ਸੌਂਫ ਥੋੜ੍ਹੀ ਜਿਹੀ ਮੋਟੀ ਹੋਈ, ਕਿਉਂਕਿ ਕਈ ਵਾਰੀ ਮੋਟੀ ਚੀਜ਼ ਵਿੱਚ ਆ ਜੇ ਉਹਦੇ ਕਰਕੇ ਫੁਲਾਵਟ ਵਿੱਚ ਕਮੀ ਆਉਂਦੀ ਹੈ, ਤਾਂ ਉਹਨੂੰ ਤੁਸੀਂ ਦਰਦਰਾ ਜਿਹਾ ਪੀਸ ਲਿਓ। ਉਸ ਤੋਂ ਬਾਅਦ ਜੀ ਦੇਖੋ ਆਪਣੀ ਮਜ਼ੇਦਾਰ ਜੀ ਪੂਰੀ ਹੈ ਜਿਹੜੀ ਬਣ ਕੇ ਤਿਆਰ ਹੈ। ਬੜਾ ਹੀ ਵਧੀਆ ਇਹਦਾ ਕਲਰ ਆ ਗਿਆ। ਸੌਫਟ ਇੰਨੀਆਂ ਬਣਦੀਆਂ, ਜਦੋਂ ਤੁਸੀਂ ਬਣਾ ਕੇ ਖਾਓਗੇ ਆਪਣੇ ਆਪ ਹੀ ਪਤਾ ਲੱਗ ਜੂ। ਚਾਰ ਪੰਜ ਦਿਨਾਂ ਤੱਕ ਇਹ ਸਟੋਰ ਹੁੰਦੀਆਂ ਗੀਆਂ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਪਈਆਂ ਰਹਿੰਦੀਆਂ ਗੀਆਂ। ਜਦੋਂ ਹੀ ਤੁਸੀਂ ਦੂਸਰੀ ਵਾਰੀ ਪੇੜੇ ਬਣਾਓਗੇ, ਪੂਰੀਆਂ ਬੇਲੋਗੇ, ਤਾਂ ਇੱਕ ਵਾਰੀ ਗੈਸ ਨੂੰ ਬਿਲਕੁਲ ਸਲੋ ਤੇ ਕਰ ਦਿਓ, ਫਿਰ ਫੁੱਲ ਕਰਕੇ ਤੁਸੀਂ ਫਿਰ ਪੂਰੀਆਂ ਤਿਆਰ ਕਰ ਲਿਓ। ਝਟਪਟ ਦਾ ਕੰਮ ਹੈ, ਬਹੁਤ ਘੱਟ ਟਾਈਮ ਵਿੱਚ ਬਹੁਤ ਸਾਰੀਆਂ ਪੂਰੀਆਂ ਬਣ ਕੇ ਤਿਆਰ ਹੋ ਜਾਣਗੀਆਂ। ਪੂੜੇ ਬਣਨ ਤੇ ਟਾਈਮ ਲੱਗਦਾ, ਪਰ ਇਹ ਪੂੜਿਆਂ ਦਾ ਸਵਾਦ ਹੈ ਜਿਹੜਾ ਪੂਰਾ ਕਰ ਦੇਣਗੀਆਂ, ਕੋਈ ਇਹਦੇ ਵਿੱਚ ਕਮੀ ਨਹੀਂ, ਟੇਸਟ ਇਹਦਾ ਲਾਜਵਾਬ ਹੋਊਗਾ। ਸੌਫਟ ਇੰਨੀਆਂ ਗੀਆਂ, ਉਹ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਬਾਕੀ ਅਚਾਰ ਨਾਲ ਖਾਓ, ਅੰਬ ਦੇ ਅਚਾਰ ਨਾਲ ਇਹਨੂੰ ਕਦੇ ਤੁਸੀਂ ਜ਼ਰੂਰ ਖਾ ਕੇ ਦੇਖਿਓ, ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਕਿ ਬਾਰ-ਬਾਰ ਬਣਾ ਕੇ ਰੱਖਿਆ ਕਰੋਗੇ। ਚਾਹੇ ਇਹਨੂੰ ਖੀਰ ਨਾਲ ਖਾ ਲਓ, ਬੱਚੇ ਜਦੋਂ ਹੀ ਚੀਜ਼ ਮੰਗਣ ਜਾਂ ਭੁੱਖ ਲੱਗੇ ਤਾਂ ਤੁਸੀਂ ਇਹਨੂੰ ਖਾ ਸਕਦੇ ਹੋ। ਬਹੁਤ ਹੀ ਮਜ਼ੇਦਾਰ ਜੀ ਰੈਸਪੀ ਹੈ ਤੇ ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਟਰਾਈ ਕਰਕੇ ਦੇਖਿਓ। ਧੰਨ।